ਬਿਲਕੁਲ ਪਿੱਛੇ ਜੇ ਪਿੱਛੇ ਜੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਆ ਪੈਸੇ ਵਧੇ ਸੀ ਉਹਦੇ ਕਰਕੇ ਜਿੰਨੀਆਂ ਵੀ ਚਾਹੇ ਪ੍ਰਾਈਵੇਟ ਬਸਾਂ ਲੰਦੇ ਚ ਸਰਕਾਰੀ ਬਸਾਂ ਲੰਦੇ ਜਾਂ ਹੋਰ ਗੁਰਜ਼ ਕੈਰੀਅਰ ਆਲੇ ਨੇਗੇ ਉਹਨਾਂ ਦਾ ਸਾਰਿਆਂ ਦੀ ਦਿਮਾਗ ਸੀ ਕਿ ਵਧਾਏ ਜਾਣ ਕਿਉਂਕਿ ਪਿਛਲੇ ਲਗਭਗ 5 ਸਾਲਾਂ ਤੋਂ ਕਿਸੇ ਕਿਸਮ ਦਾ ਕੋਈ ਵੀ ਕਿਰਾਇਆ ਨਹੀਂ ਵਧਿਆ ਸੀਗਾ ਸੋ ਇਸ ਕਰਕੇ ਮਾਮੂਲੀ ਜਿਹਾ ਵਾਅਦਾ ਹੋਇਆਗਾ ਸੋ ਇਹ ਦਿਨਾਂ ਜਿੱਤੇ ਕਾਰਪੋਰੇਸ਼ਨ ਦੇ ਹਾਲਾਤ ਸੀ ਕੋਣਗੇ ਪੀ ਆਰ ਟੀ ਸੀ ਦੇ ਹਾਲਾਤ ਠੀਕ ਹੋਣਗੇ ਪਨਵਸ ਦੇ ਠੀਕ ਹੋਣਗੇ ਉੱਥੇ ਮੈਂ ਸਮਝਦਾ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੀ ਵੀ ਜਿਹੜੀ ਕਿਉਂਕ ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ ਸੀ ਸੋ ਇਸ ਗੱਲ ਕਰਕੇ ਸਾਧਾ ਖਿਆਲ ਰੱਖ ਕੇ ਪ੍ਰਬੰਧ ਕੀਤਾ ਗਿਆ। ਸਰਦਾਰ ਲਾਖ ਸਿੰਘ ਜੀ ਸਰਪੰਚ ਸਾਹਿਬਾਨ ਪਿੰਖੜਿਆਲ ਅੱਜ ਆਪਣੇ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ ਜੀ। ਆਮ ਆਦਮੀ ਪਾਰਟੀ ਦੇ ਪਰਿਵਾਰ ਚ ਵਾਦਾ ਹੋਇਆ। ਮੈਂ ਇਹਨਾਂ ਦਾ ਇਹਨਾਂ ਦੇ ਸਾਰੇ ਸਾਥੀਆਂ ਦਾ ਵੈਲਕਮ ਕਰਦਾ ਹਾਂ, ਸਵਾਗਤ ਕਰਦਾ ਹਾਂ। ਬਹੁਤ ਹੀ ਅੱਛੇ ਸੁਭਾਅ ਦੇ ਮਾਲਕ ਨੇ ਔਰ ਬਹੁਤ ਹੀ ਨੇਕ ਦਿਲ ਨਾਲ, ਬਹੁਤ ਹੀ ਇਮਾਨਦਾਰੀ ਦੇ ਨਾਲ ਇਹਨਾਂ ਨੇ ਪਿੰਡ ਦੀ ਸੇਵਾ ਕੀਤੀ ਹੈ ਪਿਛਲੇ 15 ਸਾਲਾਂ ਚ ਔਰ ਮੈਨੂੰ ਆਸ ਆ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਆਪਣੀ ਸੇਵਾ ਕਰਦੇ ਰਹਿਣਗੇ ਕਿਉਂਕਿ ਲੰਬਾ ਅਰਸਾ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਲੰਬਾ ਅਰਸਾ ਭਾਰਤੀ ਫੌਜ ਦੇ ਵਿੱਚ ਵੀ ਸੇਵਾ ਨਿਭਾਈਆਂ ਨੇ ਕਿਉਂ ਉੱਥੇ ਵੀ ਬੇਦਾਗ ਸ਼ਖਸ਼ੀਅਤ ਬਜੋ ਉਹਨਾਂ ਨੇ ਕੰਮ ਕੀਤਾਗਾ ਸੋ ਇਸ ਤਰ੍ਹਾਂ ਦੇ ਜਿਹੜੇ ਸਾਥੀ ਸਾਡੇ ਚ ਆਏ ਨੇਗੇ ਇਹਨਾਂ ਦੇ ਆਉਣ ਨਾਲ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਹੋਰ ਮਜ਼ਬੂਤ ਹੋਇਆਗਾ ਆਮ ਆਦਮੀ ਪਾਰਟੀ ਜਿਹੜਾ ਹਲਕਾ ਦਡਵਾ ਚ ਹੋਰ ਬਲ ਮਿਲਿਆ ਪੰਚਾਇਤੀ ਚੋਣਾਂ ਕਰਦੀ ਮੈਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਕਹਾਣ ਬਿਲਕੁਲ ਸਾਰੇ ਜਿਹੜੇ ਦੇ ਉਫੋਦ ਲੈ ਗਏ ਨੇ ਇੱਕ ਜਿਹੜੀ ਰੈਪਟੀਸ਼ਨ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਜਦੋਂ ਵੀ ਡਿਸਾਈਡ ਹੋ ਜਾਂਦੀ ਆ ਇਮੀਡੀਏਟਲੀ ਜਿਹੜੀ ਇਲੈਕਸ਼ਨ ਦਾ ਐਲਾਨ ਕਰਾਂਗੇ ਬਿਲਕੁਲ ਸਾਰਾ ਕੁਝ ਸਾਡੇ ਵੱਲੋਂ ਤਿਆਰ ਆ ਸਰਕਾਰ ਵੱਲੋਂ ਤਿਆਰ ਆ ਸਿਰਫ ਐਡਵੋਕੇਟ ਜਨਰਲ ਸਾਹਿਬਾਨ ਦੀ ਵੱਲੋਂ ਜਿਹੜਾ ਕੇਸ ਆ ਹਾਈ ਕੋਰਟ ਵਿੱਚ ਪੇਸ਼ ਕਰਨਾ ਜਿਸ ਦਿਨ ਵੀ ਹੋ ਗਿਆ ਇਮੀਡੀਏਟਲੀ ਜਿਹੜੀ ਇਲੈਕਸ਼ਨ ਆ ਉਹ ਅਸੀਂ ਅਨਾਉਂਸ ਕਰਾਂਗੇ ਤਾਂ ਕਿ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਲੈਕਸ਼ਨ ਪੈਂਡਿੰਗ ਪਈਆਂ ਸੀਗੀਆਂ ਔਰ ਸਾਰੀਆਂ ਇਲੈਕਸ਼ਨਾਂ ਅਸੀਂ ਕਰਾਵਾਂਗੇ ਪੰਜਾਬ ਦੇ ਸਾਰੇ ਅੱਜ ਕਰਾਏ ਵਧੇ ਨੇ ਬਸ ਬਿਲਕੁਲ ਪਿੱਛੇ ਜੇ ਪਿੱਛੇ ਜੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਆ ਪੈਸੇ ਵਧੇ ਸੀ ਉਹਦੇ ਕਰਕੇ ਜਿੰਨੀਆਂ ਵੀ ਚਾਹੇ ਪ੍ਰਾਈਵੇਟ ਬਸਾਂ ਲੰਦੇ ਚ ਸਰਕਾਰੀ ਬਸਾਂ ਲੰਦੇ ਜਾਂ ਹੋਰ ਗੁਰਜ਼ ਕੈਰੀਅਰ ਆਲੇ ਨੇਗੇ ਉਹਨਾਂ ਦਾ ਸਾਰਿਆਂ ਦੀ ਧਿਮਾਜ ਸੀ ਕਿ ਵਧਾਏ ਜਾਣ ਕਿਉਂਕਿ ਪਿਛਲੇ ਲਗਭਗ 5 ਸਾਲਾਂ ਤੋਂ ਕਿਸੇ ਕਿਸਮ ਦਾ ਕੋਈ ਵੀ ਕਿਰਾਇਆ ਨਹੀਂ ਵਧਿਆ ਸੀਗਾ ਸੋ ਇਸ ਕਰਕੇ ਮਮੋਲੀ ਜਿਹਾ ਵਾਅਦਾ ਹੋਇਆਗਾ ਸੋ ਇਹ ਦਿਨਾਂ ਜਿੱਤੇ ਕਾਰਪੋਰੇਸ਼ਨ ਦੇ ਹਾਲਾਤ ਸੀ ਕਹਣਗੇ ਪੀ ਆਰ ਟੀ ਸੀ ਦੇ ਹਾਲਾਤ ਸੀ ਕਹਣਗੇ ਪਨ ਵਾਸਤੇ ਠੀਕ ਹੋਣਗੇ ਉੱਥੇ ਮੈਂ ਸਮਝਦਾ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੀ ਵੀ ਜਿਹੜੀ ਕਿਉਂਕਿ ਨਹੀਂ ਤਾਂ ਉਹਨਾਂ ਦੇ ਟੈਕਸ ਟੁੱਟ ਰਹੇ ਸੀਗੇ ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ ਸੀ ਸੋ ਇਸ ਗੱਲ ਕਰਕੇ ਸਭ ਦਾ ਖਿਆਲ ਰੱਖ ਕੇ ਪ੍ਰਬੰਧ ਕੀਤਾ ਗਿਆ ਹੈ ਹਰਿਆਣਾ ਦੇਖੋ ਅਜੇ ਗੱਲ ਜਿਹੜੀ ਆ ਉਹ ਮੋਡਲ ਸਟੇਜ ਦੇ ਉੱਤੇ ਆ ਅਜੇ ਗੱਲ ਕੋਈ ਬਚੇ ਹੋਰ ਨਹੀਂ ਹੋਈ ਹੈਗੀ ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਹਰਿਆਣਾ ਦੇ 90 ਦੇ 90 ਸੀਟਾਂ ਦੇ ਉੱਤੇ ਤਾਕਤਵਰਾਂ 90 ਦੇ 90 ਸੀਟਾਂ 'ਸੀ ਲੜ ਸਕਦੇ ਆਗੇ ਜੇ ਐਲਾਈਅੰਸ ਹੁੰਦਾ ਸਾਡੀ ਨੈਸ਼ਨਲ ਲੀਡਰਸ਼ਿਪ ਅਟੈਕ ਕਰੂਗੀ ਫਿਰ ਅਸੀਂ ਐਲਾਈਅੰ 90 ਸੀਟਾਂ ਦੇ ਉੱਤੇ ਆਪਣੇ ਮਜ਼ਬੂਤ ਉਮੀਦਵਾਰ ਖੜੇ ਹੋ